ਹੁਣ ਮੇਰੀ ਉਮਰ ਬੈਠਣ ਦੀ ਜੀ, ਇੱਕ ਮਰਿਆ ਨਹੀਂ ਹੁੰਦਾ, ਮੈਂ ਬੈਠੀ ਪੀਆਂ ਚ ਫਿਰਦੀ ਹਾਂ ਧੱਕੇ ਖਾਂਦੀ।
ਹਾਂ। ਬੇਬੇ, ਘਰ ਨੂੰ ਕੀ ਹੋ ਗਿਆ ਸੀ? ਤੁਸੀਂ ਕਹਿੰਦੇ ਸੀ ਕਿ
ਘਰ ਮੀਂਹ ਆ ਗਿਆ ਸੀ ਜੀ, ਡਿੱਗ ਪਈਆਂ ਸੀ ਚਾਦਰਾਂ, ਇੱਕ ਬਚ ਗਈ ਮੈਂ, ਇੱਕ ਪੈਰ ਮੇਰਾ ਬਾਹਰੇ ਸੀ, ਇੱਕ ਅੰਦਰ ਸੀ ਜੀ।
ਅੱਛਾ,
ਹਾਂਜੀ।
ਫਿਰ ਇਕੱਲੇ ਜ਼ਿੰਦਗੀ ਬੀਬੀ ਸੁੱਖੀ ਨਿਕਲ ਰਹੀ ਹੈ?
ਸੌਖੀ ਤਾਂ ਕਿਹੜੀ ਨਿਕਲਦੀ ਆ, ਬਸ ਟੈਨਸ਼ਨਾਂ 'ਚ ਹੀ ਆ ਜੀ।
ਟੈਨਸ਼ਨਾਂ ਚਾਹੀਆਂ, ਟੈਨਸ਼ਨਾਂ ਵਧੀ ਜਾ ਰਹੀਆਂ।
ਅੱਗੇ ਮਾੜੀ ਵਧੀਆ ਜਾ ਰਹੀ ਨਾ, ਅੱਗੇ ਮਾੜੀ ਮੋਟੀ ਨੀਂਦ ਆ ਜਾਂਦੀ, ਹੁਣ ਤਾਂ 2 ਦਿਨ ਹੋ ਗਏ ਨੀਂਦ ਵੀ ਨਹੀਂ ਆਉਂਦੀ ਜੀ।
ਕੀ ਹੋ ਗਿਆ?
ਬਸ ਉਹੀ ਟੈਨਸ਼ਨ ਸੁੱਖ
ਤੁਸੀਂ ਕਹਿੰਦੇ ਸੀ ਕਿ ਕਈ ਵਾਰ ਇਦਾਂ ਵੀ ਹੋ ਜਾਂਦਾ ਕਿ ਬੱਚੇ ਕੁਝ ਬੋਲ ਵੀ ਦਿੰਦੇ ਆ, ਜ਼ਿਆਦਾ ਕੁਝ ਬੋਲਦੇ ਆ, ਗਾਲਾਂ ਕੱਢਦੇ ਆ।
ਬਸ ਚੱਲਦਾ ਹੀ ਰਹਿੰਦਾ, ਤੁਹਾਨੂੰ ਪਤਾ ਹੀ ਹੈ ਜੀ। ਪੈਰ ਐਂ ਦੁਖਦੇ ਨੇ ਪੁੱਤ, ਜਿਵੇਂ ਪਾਕ ਪਈ ਹੁੰਦੀ ਹੱਥ ਨੇ।
ਬਜ਼ੁਰਗ ਬੰਦਾ ਆਰਾਮ ਕਰਦਾ ਘਰਾਂ ਦੇ ਵਿੱਚ। ਮੈਂ ਤੁਹਾਨੂੰ ਦੇਖਦੀ ਸੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਸੜਕ ਤੇ, ਗਲੀਆਂ ਦੇ ਵਿੱਚ, ਵੀਹਾਂ ਦੇ ਵਿੱਚ ਸਬਜ਼ੀ ਵੇਚਦੇ ਹੋ। ਇਹ ਮਿਹਨਤ, ਇਹ ਮਜਬੂਰੀ ਬਣ ਗਈ ਮਿਹਨਤ ਕਰਨੀ?
ਸਬਜ਼ੀ ਪਹਿਲਾਂ ਲਿਆਉਣੀ ਪੈਂਦੀ ਹੈ ਜੀ, ਬਰਨਾਲੇ ਜਾਂਦੇ ਹਾਂ, ਬਰਨਾਲੇ ਤੋਂ ਫਿਰ ਇੱਥੇ ਸੈੱਟ ਕਰਦੇ ਹਾਂ, ਸੈੱਟ ਕਰਕੇ ਫਿਰ ਵੀਹਾਂ 'ਚ ਫਿਰਦੇ ਜੀ।
ਹੂੰ। ਅੱਛਾ।
ਬਹੁਤ ਸਾਨੂੰ 10 11 ਵੱਜ ਜਾਂਦੇ ਨੇ, 11 ਵਜੇ 1 ਵਜੇ ਮੈਂ ਘਰੇ ਵੜਦੀ ਹਾਂ ਜੀ।
ਹੂੰ।
ਬਹੁਤ ਗਰਮੀ ਹੈ ਜੀ, ਇੱਕ ਮਰਿਆ ਨਹੀਂ ਜਾਂਦਾ ਜੀ।
ਔਲਾਦ ਹੈ ਨਹੀਂ ਜਾਂ ਬੱਚੇ ਹੈ ਨਹੀਂ, ਕੋਈ ਪੁੱਛਦਾ ਨਹੀਂ?
ਲਾਦ ਹੈਗੀ ਹੈ ਜੀ, ਲਾਦ ਹੈਗੀ ਹੈ ਜੀ, ਉਹ ਬਸ ਜਵਾਕ ਗੱਭਰੂ ਨੇ ਉਹਨੇ ਆਪੋ ਆਪਦੇ ਚੱਲਦੇ ਨੇ ਜੀ।
ਹੂੰ। ਅੱਛਾ,
ਬੁੱਢੀਆਂ ਨੂੰ ਕਿਹੜਾ ਪੁੱਛਦਾ ਜੀ ਅੱਜ ਕੱਲ੍ਹ।
ਕੋਈ ਨਹੀਂ ਪੁੱਛਦਾ?
ਨਾ ਜੀ।
ਕਿੰਨੇ ਜਵਾਕ ਆ ਬੇਬੇ?
ਤਿੰਨ ਨੇ ਜੀ।
ਬੇਬੇ, ਤੁਹਾਡੀ ਉਮਰ ਕਿੰਨੀ ਆ, ਪਹਿਲਾਂ ਇਹ ਦੱਸਿਓ।
ਮੇਰੀ ਉਮਰ 60 70 ਸਾਲ ਹੈਗੀ ਅਬ ਤੋਂ।
ਹੁਣ ਘਰ ਕਿੱਥੇ ਆ ਤੁਹਾਡਾ? ਢਹਿ ਢੇਰੀ ਹੋ ਗਿਆ ਤੁਸੀਂ ਕਹਿੰਦੇ ਸੀ।
ਘਰ ਜੀ ਉਹ ਮੁੰਡੇ ਦੇ ਵੀ ਸੱਟ ਵੱਜੀ ਹੋਈ ਹੈ ਜੀ ਮੋਢੇ ਤੇ, ਸਾਲ ਹੋ ਗਿਆ ਉਹਨੂੰ ਵੀ ਘਰੇ ਬੈਠੇ ਨੂੰ।
ਅੱਛਾ,
ਤੇ ਉਹ ਫਿਰ ਹੁਣ ਮੈਂ ਹੀ ਤਾਂ ਗੁਜ਼ਾਰਾ ਕਰਦੀ ਜੀ, ਹੋਰ ਕੌਣ ਕਰੂਗਾ ਜਦੋਂ ਮੇਰੇ ਨਾਲ ਆ।
ਤੁਸੀਂ ਕਹਿੰਦੇ ਸੀ ਤਿੰਨ ਮੁੰਡੇ ਆ, ਫਿਰ ਬਾਕੀ?
ਤਿੰਨ ਉਹ ਅਲੱਗ ਨੇ ਜੀ, ਉਹ ਤਾਂ ਅਲੱਗ ਨੇ ਜੀ, ਉਹ ਤਾਂ ਆਪਦੇ ਜਵਾਕ ਜੱਲੇ ਪਾਲਦੇ ਨੇ, ਆਪਣੇ ਨੂੰ ਬੁਲਾਉਂਦੇ ਨਹੀਂ, ਚਲਾਉਂਦੇ ਨੇ ਜੀ।
ਅੱਛਾ, ਬਾਤ ਵੀ ਨਹੀਂ ਪੁੱਛਦੇ ਕੋਈ?
ਨਾ ਜੀ।
ਲੋਕਾਂ ਦੇ ਘਰਾਂ ਦੇ ਵਿੱਚ ਕਹਿੰਦੇ ਮਾਂ ਨੂੰ ਕੰਮ ਵੀ ਕਰਨਾ ਪੈ ਜਾਵੇ ਤਾਂ ਵੀ ਮਾਂ ਨਾ ਕੰਮ ਕਰਕੇ ਆਪਣੇ ਬੱਚਿਆਂ ਨੂੰ, ਆਪਣੇ ਜਵਾਕਾਂ ਨੂੰ ਪਾਲ ਲੈਂਦੀ ਆ, ਪਰ ਕਹਿੰਦੇ ਜਿਹੜੇ ਜਵਾਕ ਵਾ ਉਹ ਸ਼ਾਇਦ ਆਪਣੇ ਬੁਢਾਪੇ ਦੇ ਵਿੱਚ, ਜਦੋਂ ਮਾਪਿਆਂ ਦਾ ਬੁਢਾਪਾ ਆ ਜਾਂਦਾ ਤਾਂ ਉਸ ਬੁਢਾਪੇ 'ਚ ਮਾਵਾਂ ਨੂੰ ਪਾਲਣਾ ਜਾਂ ਮਾਵਾਂ ਨੂੰ ਦੇਖਣਾ ਭੁੱਲ ਜਾਂਦੇ। ਇਹ ਗੱਲ ਸੱਚ ਵਾ?
ਸੱਚ ਹੈ ਜੀ।
ਕਿ ਪਹਿਲਾਂ ਸਬਜ਼ੀ ਲਿਆਂਦੇ ਹੋ ਸ਼ਹਿਰੋਂ?
ਹਾਂਜੀ ਹਾਂਜੀ, ਪਹਿਲਾਂ ਬਰਨਾਲੇ ਤੋਂ ਲੈਣਾ 5 ਵਜੇ ਜਾ ਕੇ, ਫਿਰ ਉੱਥੇ ਵੇਹੀਆਂ 'ਚ ਵੇਚਦੇ ਹਾਂ ਜੀ, ਘਰੇ ਵੀ ਮਾੜੀ ਮੋਟੀ ਜਿਹੜੀ ਕੋਈ ਲੋਟ ਕਰਨ ਵਾਲੀ ਉਹ ਵੀ ਕਰਦੇ ਹਾਂ ਜੀ।
ਹੁਣ ਜਿੱਦਾਂ ਮੀਂਹਾਂ ਦਾ ਮੌਸਮ ਹੈ, ਫਿਰ ਮੌਸਮ 'ਚ ਘਰ ਬਹਿ ਜਾਂਦੇ ਹੋ ਜਾਂ ਮੌਸਮ 'ਚ ਵੀ ਐਦੀ ਮੀਂਹ ਦੇ ਵਿੱਚ ਵੀ ਭੱਜੀ ਫਿਰਦੇ ਹੋ?
ਜੇ ਖਰਾਬ, ਹਾਂ ਮੀਂਹ 'ਚ ਵੀ ਜਾਂਦੇ ਹਾਂ ਜੀ, ਖਰਾਬ ਵੀ ਹੋ ਜਾਂਦੀ ਹੈ, ਮੀਂਹ 'ਚ ਵੀ ਜਾਣਾ ਪੈਂਦਾ ਜੀ।
ਇਹ ਫਿਰ ਨੁਕਸਾਨ ਤੁਹਾਨੂੰ ਝੱਲਣਾ।
ਹਾਂਜੀ, ਝੱਲਣਾ ਪੈਂਦਾ।
ਫਿਰ ਬੇਬੇ ਆਰਾਮ ਕਦੋਂ ਕਰਦੇ ਹੋ ਤੁਸੀਂ?
ਆਰਾਮ ਤਾਂ ਹੱਥ ਨਹੀਂ ਮਿਲਦਾ ਘੰਟੇ 2 ਘੰਟੇ ਜੀ, ਉਹ ਵੀ ਨੀਂਦ ਨਹੀਂ ਆਉਂਦੀ। 2 ਦਿਨ ਹੋ ਗਏ ਨੀਂਦ ਜਮੀ ਨਹੀਂ ਆਈ ਜੀ।
ਇਹ ਬਜ਼ੁਰਗ ਬੇਬੀ ਹੈ, ਇਹ Gursikh Bebe ਹੈ, ਜਿਸ ਨੂੰ ਬਹੁਤ ਲੋੜ ਹੈ ਅੱਜ ਤੁਹਾਡੀ ਮਦਦ ਦੀ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਸੀਂ ਦਸਵੰਧ ਕੱਢ ਲਈਏ, ਅਸੀਂ ਵੱਡੀਆਂ ਵੱਡੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾ ਲਈਏ, ਅਸੀਂ ਪੈਸਾ ਇੱਥੇ ਲਗਾ ਦਈਏ, ਉੱਥੇ ਲਗਾ ਦਈਏ, ਪਰ ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਉਸ ਪੈਸੇ ਦੀ ਬਹੁਤ ਲੋੜ ਹੁੰਦੀ ਹੈ, ਸ਼ਾਇਦ ਉਹ ਲੋਕ ਸਾਨੂੰ ਜਾਂ ਤਾਂ ਦਿਸਦੇ ਨਹੀਂ, ਅਗਰ ਸਾਡੀਆਂ ਅੱਖਾਂ ਸਾਹਮਣੇ ਆ ਵੀ ਜਾਣ ਤਾਂ ਅਸੀਂ ਇਗਨੋਰ ਕਰ ਦਿੰਦੇ ਹਾਂ, ਅਸੀਂ ਪਾਸੇ ਕਰ ਦਿੰਦੇ ਹਾਂ, ਪਰ ਅਸਲ ਦੇ ਵਿੱਚ ਇਹਨਾਂ ਬਜ਼ੁਰਗਾਂ ਨੂੰ ਬਹੁਤ ਲੋੜ ਹੈ। ਬਜ਼ੁਰਗ ਬੇਬੇ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਧੁੱਪਾਂ ਦੇ ਵਿੱਚ ਦਿਨ ਰਾਤ ਇੱਕ ਕਰਦੀ ਹੈ, ਮਿਹਨਤ ਕਰਦੀ ਹੈ। ਭਾਵੇਂ ਉਮਰ ਹੋ ਚੁੱਕੀ ਹੈ, ਪਰ ਫਿਰ ਵੀ ਮਿਹਨਤ ਪੱਖੋਂ ਇਸ ਬੇਬੇ ਨੇ ਹੌਸਲਾ ਨਹੀਂ ਹਾਰਿਆ। Gursikh Bebe ਨੂੰ ਅੱਜ ਮਦਦ ਦੀ ਲੋੜ ਹੈ। ਬੰਦੇ ਦੇਖਦੇ ਸੀ ਅਸੀਂ ਸਬਜ਼ੀਆਂ ਵੇਚਦੇ, ਪਰ ਹੁਣ ਔਰਤਾਂ ਵੀ ਘਰੋਂ ਬਾਹਰ ਨਿਕਲ ਕੇ ਰੇਹੜੀਆਂ ਤੇ ਬੈਠ ਕੇ ਜਦੋਂ ਇੱਕ ਬਜ਼ੁਰਗ ਬੇਬੇ ਸਬਜ਼ੀ ਵੇਚਣ ਦਾ ਕੰਮ ਕਰਦੀ ਹੋਵੇ ਤਾਂ ਵਾਕਈ ਇਹ ਚੀਜ਼ ਸੋਚਾਂ ਦੇ ਵਿੱਚ ਪਾ ਦਿੰਦੀ ਹੈ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਇਗਨੋਰ ਨਾ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਲੋੜਵੰਦ ਜਿਹੜੇ ਇਹ ਲੋਕ ਨੇ, ਜਿਹੜੇ ਇਹਨਾਂ ਦੀ ਮਦਦ ਕਰ ਸਕਦੇ ਨੇ, ਉਹ ਦਾਨੀ ਸੱਜਣ ਉਹਨਾਂ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ। ਕਹਿੰਦੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਮਾਵਾਂ ਦੇ ਪੈਰਾਂ ਦੇ ਵਿੱਚ ਤਾਂ ਜੰਨਤ ਵੱਸਦੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਮਾਵਾਂ ਧੱਕੇ ਖਾਂਦੀਆਂ ਅਕਸਰ ਦਿਖ ਜਾਂਦੀਆਂ ਨੇ, ਜਿਨ੍ਹਾਂ ਦੀਆਂ ਔਲਾਦਾਂ ਸ਼ਾਇਦ ਉਹਨਾਂ ਦੀ ਬਾਤ ਨਹੀਂ ਪੁੱਛਦੀਆਂ, ਪਰ ਉਹ ਮਾਵਾਂ ਮਜਬੂਰੀ ਬਸ ਕਿੰਨੀਆਂ ਕੁ ਮਜਬੂਰ ਹੋ ਜਾਂਦੀਆਂ ਨੇ, ਕਿਵੇਂ ਆਪਣੀ ਹੱਕ ਦੇ ਲਈ ਲੜਾਈ ਲੜਦੀਆਂ ਨੇ, ਕਿਵੇਂ ਇੱਜ਼ਤ ਦੇ ਨਾਲ ਬਾਕੀਆਂ ਨੂੰ ਜਿਉਣਾ ਸਿਖਾਉਂਦੀਆਂ ਨੇ, ਉਸ ਦੀ ਮਿਸਾਲ ਬੇਬੇ ਮਹਿੰਦਰ ਕੌਰ ਹੈ, ਜਿੱਥੇ ਕਿ ਅਸੀਂ ਪਿੰਡ ਧਨੌਲਾ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਬੇਬੇ ਉੱਚੀ ਉੱਚੀ ਹੇਕਾ ਮਾਰ ਕੇ ਸਬਜ਼ੀ ਵੇਚਦੀ ਹੈ ਇਸੇ ਰੇਹੜੇ ਤੇ। ਉਹ ਬੇਬੇ ਸਾਡੇ ਨਾਲ ਮੌਜੂਦ ਹੈ। ਬੇਬੇ, ਤੁਹਾਡੀ ਮਿਹਨਤ ਨੂੰ ਪਹਿਲਾਂ ਤਾਂ ਬਹੁਤ ਸਲੂਟ ਹੈ ਕਿ ਤੁਸੀਂ ਐਨੀ ਧੁੱਪੇ, ਹਨਾ, ਜਿਸ ਧੁੱਪੇ ਬਜ਼ੁਰਗ ਬੰਦਾ ਆਰਾਮ ਕਰਦਾ ਘਰਾਂ ਦੇ ਵਿੱਚ, ਮੈਂ ਤੁਹਾਨੂੰ ਦੇਖਦੀ ਸੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਸੜਕ ਤੇ, ਗਲੀਆਂ ਦੇ ਵਿੱਚ, ਵੀਹਾਂ ਦੇ ਵਿੱਚ ਸਬਜ਼ੀ ਵੇਚ ਰਹੇ ਹੋ। ਇਹ ਮਿਹਨਤ, ਇਹ ਮਜਬੂਰੀ ਬਣ ਗਈ ਮਿਹਨਤ ਕਰਨੀ?
ਮਨਜ਼ੂਰੀ ਹੈ ਜੀ, ਬਹੁਤ ਔਖਿਆਈ ਹੈ ਜੀ।
ਹੂੰ
ਸਬਜ਼ੀ ਪਹਿਲਾਂ ਲਿਆਉਣੀ ਪੈਂਦੀ ਹੈ ਜੀ, ਬਰਨਾਲੇ ਜਾਂਦੇ ਹਾਂ, ਬਰਨਾਲੇ ਤੋਂ ਫਿਰ ਇੱਥੇ ਸੈੱਟ ਕਰਦੇ ਹਾਂ, ਸੈੱਟ ਕਰਕੇ ਫਿਰ ਵੀਹਾਂ 'ਚ ਫਿਰਦੇ ਹਾਂ ਜੀ।
ਹੂੰ ਅੱਛਾ।
ਬਹੁਤ ਸਾਨੂੰ 10 11 ਵਜ ਜਾਂਦੇ ਨੇ, 11 ਵਜੇ 1 ਵਜੇ ਮੈਂ ਘਰੇ ਵੜਦੀ ਹਾਂ ਜੀ।
ਹੂੰ
ਬਹੁਤ ਗਰਮੀ ਹੈ ਜੀ, ਇੱਕ ਮਰਿਆ ਨਹੀਂ ਜਾਂਦਾ ਜੀ, ਬਹੁਤ ਔਖਿਆਈ ਹੈ ਜੀ।
ਹੂੰ ਬੁਢਾਪੇ ਦੇ ਵਿੱਚ ਬੇਬੇ ਇੰਨੇ ਧੱਕੇ ਖਾਣੇ ਪੈ ਗਏ, ਘਰ ਦੇ ਵਿੱਚ ਕੋਈ ਔਲਾਦ ਹੈ ਨਹੀਂ ਜਾਂ ਬੱਚੇ ਹੈ ਨਹੀਂ, ਕੋਈ ਪੁੱਛਦਾ ਨਹੀਂ?
ਲਾਦ ਹੈਗੀ ਹੈ ਜੀ, ਲਾਦ ਹੈਗੀ ਹੈ ਜੀ, ਉਹ ਬਸ ਜਵਾਕ ਗੱਭਰੂ ਨੇ, ਉਹਨੇ ਆਪੋ ਆਪਦੇ ਚੱਲਦੇ ਨੇ ਜੀ।
ਹੂੰ ਅੱਛਾ,
ਬੁੜੀਆਂ ਨੂੰ ਕਿਹੜਾ ਪੁੱਛਦਾ ਜੀ ਅੱਜ ਕੱਲ੍ਹ।
ਕੋਈ ਨਹੀਂ ਪੁੱਛਦਾ?
ਨਾ ਜੀ।
ਕਿੰਨੇ ਜਵਾਕ ਆ ਬੇਬੇ?
ਤਿੰਨ ਨੇ ਜੀ, ਉਹ ਆਪੋ ਆਪਦੀ ਕਬੀਲਦਾਰੀ ਤੋਰਦੇ ਨੇ, ਪੁੱਛਦੇ ਨੇ।
ਹਾਂ। ਬੇਬੇ, ਤੁਹਾਡੀ ਉਮਰ ਕਿੰਨੀ ਆ, ਪਹਿਲਾਂ ਇਹ ਦੱਸਿਓ।
ਮੇਰੀ ਉਮਰ 60 70 ਸਾਲ ਹੈਗੀ ਅਬ ਤੋਂ।
ਅੱਛਾ, 60-70 ਸਾਲ ਦੀ ਉਮਰ ਦੇ ਵਿੱਚ ਤੁਸੀਂ ਸਬਜ਼ੀਆਂ ਵੇਚਦੇ ਹੋ, ਕਿੱਥੋਂ ਲੈ ਕੇ ਆਉਂਦੇ ਹੋ?
ਬਰਨਾਲੇ ਤੋਂ ਲੈ ਕੇ ਆਉਂਦੇ ਜੀ।
ਬਰਨਾਲੇ ਤੋਂ ਫਿਰ ਲਿਆ ਕੇ ਫਿਰ ਤੁਸੀਂ ਪੂਰੇ ਪਿੰਡ ਦੇ ਵਿੱਚ ਜਾਂ ਕਿਤੇ ਹੋਰ ਵੀ ਜਾਂਦੇ ਹੋ ਦੂਰ ਦੂਰ?
ਨਾ ਜੀ, ਇੱਥੇ ਹੀ ਵੇਚਦੇ ਹਾਂ ਧਨੌਲੇ 'ਚ ਜੀ।
ਅੱਛਾ, ਹੋਰ ਕਿੱਥੇ ਜਾਂਦੇ ਹੋ?
ਹਾਂਜੀ। ਨਾ ਹੋਰ ਕੋਈ ਮਾਨਾ ਪਿੰਡੀ 'ਚ ਜਾਂਦੇ ਆ ਜੀ, ਜਾਂ ਆਪਣੇ ਇੱਧਰ ਆ ਜੀ, ਜਾਂ ਉੱਧਰ ਬਾਜੀਗਰ ਬਸਤੀ ਹੈ ਜੀ।
ਹੂੰ। ਅੱਛਾ, ਮੈਂ ਦੇਖਿਆ ਬੀਬੀਆਂ ਤੁਹਾਡੇ ਕੋਲ ਸਬਜ਼ੀ ਵੀ ਲੈ ਰਹੀਆਂ ਸੀ, ਹਨਾ?
ਦੋਨੇ ਤਿੰਨ
ਇਹ ਤੁਹਾਡੇ ਹੀ ਪਿੰਡ ਦੇ ਬਜ਼ੁਰਗ ਵਾ?
ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਥੋੜਾ ਖੁੱਲ ਕੇ ਨਹੀਂ ਦੱਸ ਰਹੇ, ਕੀ ਹੋ ਗਿਆ ਇਹ ਐਦੀ? ਕਿੰਨੇ ਸਾਲ ਹੋ ਗਏ ਇਹਨਾਂ ਨੂੰ ਐਦੀ ਘੁੰਮਦਿਆਂ ਨੂੰ, ਪਿੰਡ ਦੇ ਵਿੱਚ ਸਬਜ਼ੀ ਵੇਚਦਿਆਂ?
ਕਈ ਸਾਲ ਹੋ ਗਏ ਜੀ ਇਹਨਾਂ ਨੂੰ, 3-4 ਸਾਲ ਹੋ ਗਏ। ਹਾਂਜੀ।
3-4 ਸਾਲ ਹੋ ਗਏ। ਬੇਬੇ, ਕਿੰਨੇ ਸਾਲ ਹੋ ਗਏ?
25 ਸਾਲ ਹੋ ਗਏ ਜੀ ਹੁਣ ਤਾਂ ਮੈਨੂੰ। ਹਾਂ।
ਅੱਛਾ, 25 ਸਾਲ ਐਦੀ ਤੁਸੀਂ ਸਬਜ਼ੀ ਵੇਚਦੇ ਹੋ?
ਹਾਂਜੀ, ਐਵੇਂ ਜਿੱਕਰੀ ਵੇਚਦੇ ਰੇਹੜੀ 'ਤੇ।
ਅੱਛਾ।
ਹਾਂਜੀ।
ਬੇਬੇ, ਇਹ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਤੋਰਨ ਦੇ ਲਈ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ ਸਬਜ਼ੀ ਵੇਚ ਕੇ?
350, 300 ਪੈ ਜਾਂਦੀ ਹੈ ਮਗਰ।
ਅੱਛਾ, ਇੰਨੀ ਕੁ ਦਿਹਾੜੀ ਬਣ ਜਾਂਦੀ ਹੈ।
ਹਾਂ ਜੀ, ਇੰਨੀ ਕੁ ਪੈਂਦੀ ਹੈ ਜੀ। ਹਾਂ, ਇੰਨੀ ਕੁ ਪੈ ਜਾਂਦੀ ਹੈ, ਜੇ ਸਸਤੀ ਹੋ ਜੀ ਵੱਧ ਵੀ ਪੈ ਜਾਂਦੇ ਨੇ।
ਅੱਛਾ,
ਹਾਂ, ਹੁਣ ਮਹਿੰਗਾਈ ਹੈ ਜੀ, ਹੁਣ ਫਿਰ ਘੱਟ ਪੈਂਦੀ ਹੈ।
ਫਿਰ ਮਜਬੂਰੀ ਬਸ ਥੋੜੀ ਅੱਗੇ ਮੋਲ ਭਾਓ ਕਰਨਾ ਪੈਂਦਾ ਵਾ ਕਿ ਥੋੜਾ ਘਰ ਦਾ ਗੁਜ਼ਾਰਾ ਵੀ ਤੁਰ ਪਵੇ।
ਕਰਨਾ ਪੈਂਦਾ ਉਹ ਤਾਂ।
ਅੱਛਾ, ਤੇ ਹੁਣ ਘਰ ਕਿੱਥੇ ਆ ਤੁਹਾਡਾ?
ਹਾਂਜੀ।
ਢਹਿ ਢੇਰੀ ਹੋ ਗਿਆ ਤੁਸੀਂ ਕਹਿੰਦੇ ਸੀ।
ਘਰ ਜੀ ਉਹ ਮੁੰਡੇ ਦੇ ਵੀ ਸੱਟ ਵੱਜੀ ਹੋਈ ਹੈ ਜੀ ਮੋਢੇ ਤੇ, ਸਾਲ ਹੋ ਗਿਆ ਉਹਨੂੰ ਵੀ ਘਰੇ ਬੈਠੇ ਨੂੰ।
ਅੱਛਾ,
ਤੇ ਉਹ ਫਿਰ ਹੁਣ ਮੈਂ ਹੀ ਤਾਂ ਗੁਜ਼ਾਰਾ ਕਰਦੀ ਜੀ, ਹੋਰ ਕੌਣ ਕਰੂਗਾ ਜਦੋਂ ਮੇਰੇ ਨਾਲ ਆ।
ਤੁਸੀਂ ਕਹਿੰਦੇ ਸੀ ਤਿੰਨ ਮੁੰਡੇ ਆ, ਫਿਰ ਬਾਕੀ?
ਤਿੰਨੋਂ ਅਲੱਗ ਨੇ ਜੀ।
ਅੱਛਾ
ਉਹ ਤਾਂ ਅਲੱਗ ਨੇ ਜੀ, ਉਹ ਤਾਂ ਆਪਦੇ ਜਵਾਕ ਜੱਲੇ ਪਾਲਦੇ ਨੇ, ਆਪਣੇ ਨੂੰ ਬੁਲਾਉਂਦੇ ਨਹੀਂ, ਚਲਾਉਂਦੇ ਨੇ ਜੀ। ਹਾਂ।
ਅੱਛਾ, ਬਾਤ ਵੀ ਨਹੀਂ ਪੁੱਛਦੇ ਕੋਈ?
ਨਾ ਜੀ, ਉਹ ਆਪਦਾ ਚੱਲ ਜਵਾਕ ਪੜ੍ਹਾਉਂਦੇ ਨੇ, ਕਰਦੇ ਨੇ, ਆਪਾਂ ਨੂੰ ਕੋਈ ਉਹਨਾਂ ਦਾ ਦੁੱਖ ਵੀ ਨਹੀਂ ਜੀ।
ਹੂੰ
ਸਾਹਮਣੇ ਦੀਂਦੇ ਨੇ, ਚੱਲ ਕੋਈ ਆਪਾਂ ਨੂੰ ਕੋਈ ਦੁੱਖ ਨਹੀਂ ਉਹਨਾਂ ਦਾ।
ਹੂੰ
ਨਹੀਂ ਪੁੱਛਦੇ, ਆਪਦੇ ਨੂੰ ਤਾਂ ਸਾਂਭਦੇ ਨੇ।
ਹੂੰ। ਕਹਿੰਦੇ ਹੁੰਦੇ ਆ ਕਿ ਅੱਜ ਦੇ ਸਮੇਂ ਦੇ ਵਿੱਚ ਹਨਾ ਜਿਹੜੀਆਂ ਮਾਵਾਂ ਵਾਂ ਉਹ ਚਾਰ ਚਾਰ ਪੁੱਤ ਵੀ ਹੋਣ ਉਹ ਵੀ ਸੰਭਾਲ ਲੈਂਦੀਆਂ। ਲੋਕਾਂ ਦੇ ਘਰਾਂ ਦੇ ਵਿੱਚ ਕਹਿੰਦੇ ਮਾਂ ਨੂੰ ਕੰਮ ਵੀ ਕਰਨਾ ਪੈ ਜਾਵੇ ਤਾਂ ਵੀ ਮਾਂ ਨਾ ਕੰਮ ਕਰਕੇ ਆਪਣੇ ਬੱਚਿਆਂ ਨੂੰ, ਆਪਣੇ ਜਵਾਕਾਂ ਨੂੰ ਪਾਲ ਲੈਂਦੀ ਆ। ਪਰ ਕਹਿੰਦੇ ਜਿਹੜੇ ਜਵਾਕ ਵਾ ਉਹ ਸ਼ਾਇਦ ਆਪਣੇ ਬੁਢਾਪੇ ਦੇ ਵਿੱਚ, ਜਦੋਂ ਮਾਪਿਆਂ ਦਾ ਬੁਢਾਪਾ ਆ ਜਾਂਦਾ ਤਾਂ ਉਸ ਬੁਢਾਪੇ 'ਚ ਮਾਵਾਂ ਨੂੰ ਪਾਲਣਾ ਜਾਂ ਮਾਵਾਂ ਨੂੰ ਦੇਖਣਾ ਭੁੱਲ ਜਾਂਦੇ। ਇਹ ਗੱਲ ਸੱਚ ਵਾ?
ਸੱਚ ਹੈ ਜੀ। ਹੁਣ ਉਹ ਮੇਰੀ ਉਮਰ ਬੈਠਣ ਦੀ ਜੀ, ਇੱਕ ਮਰਿਆ ਨਹੀਂ ਜਾਂਦਾ, ਮੈਂ ਬੈਠੀ ਪੀਆਂ 'ਚ ਫਿਰਦੀ ਹਾਂ ਧੱਕੇ ਖਾਂਦੀ।
ਹਾਂ, ਦੇਖਦੇ ਹੋ ਆਪਣੇ ਨਾਲ ਦੇ ਬਜ਼ੁਰਗਾਂ ਨੂੰ ਘਰਾਂ 'ਚ ਆਰਾਮ ਦੇ ਨਾਲ ਸੇਵਾ ਕਰਦੇ ਆ ਬੱਚੇ, ਪਰ ਤੁਸੀਂ
ਬਹੁਤ ਕਰਦੇ ਨੇ ਜਿਨ੍ਹਾਂ ਨੇ ਕਰਨੀ ਹੈ ਜੀ।
ਦਿਲ ਟੁੱਟਦਾ ਵਾ, ਹੰਝੂ ਆਉਂਦੇ ਅੱਖਾਂ 'ਚ।
ਜੀ।
ਬੇਬੇ ਭਾਵੁਕ ਹੋ ਗਈ। ਕਹਿੰਦੇ ਨੇ ਕਿ ਇੱਕ ਗਰੀਬ ਦਾ ਮੂੰਹ ਜਿਹੜਾ ਵਾ ਗੁਰੂ ਦੀ ਗੋਲਕ ਹੁੰਦੀ ਹੈ। ਇਸ ਬੇਬੇ ਨੂੰ ਬਹੁਤ ਲੋੜ ਹੈ ਮਦਦ ਦੀ। ਬੇਬੇ, ਘਰ ਨੂੰ ਕੀ ਹੋ ਗਿਆ ਸੀ ਤੁਸੀਂ ਕਹਿੰਦੇ ਸੀ ਕਿ?
ਘਰ ਮੀਂਹ ਆ ਗਿਆ ਸੀ ਜੀ, ਡਿੱਗ ਪਈਆਂ ਸੀ ਚਾਦਰਾਂ, ਇੱਕ ਬਚ ਗਈ ਮੈਂ, ਇੱਕ ਪੈਰ ਮੇਰਾ ਬਾਹਰੇ ਸੀ, ਇੱਕ ਅੰਦਰ ਸੀ ਜੀ।
ਅੱਛਾ, ਹੁਣ ਘਰ ਬਿਲਕੁਲ ਹੀ ਮਤਲਬ ਤਹਿਸ ਨਹਿਸ ਹੋ ਗਿਆ।
ਹਾਂਜੀ। ਉਹ ਜਿਹੜਾ ਥੋੜੇ ਘਣੇ ਮੇਰੇ ਕੋਲ ਪੈਸੇ ਸੀ ਜੀ, ਉਹ ਹੁਣ ਕੰਧ ਕੱਢ ਲਈ, ਕੁਛ ਸੀਮੈਂਟ ਆ ਗਿਆ, ਕੁਛ ਦਿਹਾੜੀ ਨਹੀਂ ਦਿੱਤੇ ਜੀ।
ਤੇ ਹੁਣ ਫਿਰ ਰਹਿੰਦੇ ਕਿੱਥੇ ਹੋ ਤੁਸੀਂ?
ਹੁਣ ਉਹ ਦੂਏ ਮੁੰਡੇ ਦੇ ਘਰੇ ਸਮਾਨ ਧਰਿਆ ਹੋਇਆ ਜੀ।
ਅੱਛਾ, ਮੁੰਡਾ ਉਹ ਪੁੱਛਦਾ ਵਾ ਤੁਹਾਨੂੰ?
ਹਾਂਜੀ, ਹੁਣ ਪੁੱਛਦਾ ਮਾੜਾ ਮੋਟਾ, ਹੁਣ ਆਊਗਾ ਜੀ ਮਾੜਾ ਮੋਟਾ ਤਾਂ ਪੁੱਛਦਾ, ਨਹੀਂ ਕਿਹੜਾ ਪੁੱਛਦਾ ਜੀ।
ਅੱਛਾ, ਉਹਦੇ ਸੱਟਾਂ ਲੱਗੀਆਂ ਹੋਈਆਂ, ਫਿਰ ਉਹ ਵੀ ਕਮਾਣ ਤੋਂ ਬੈਠੇ ਆ?
ਹਾਂ, ਉਹਦੇ ਚੋਂ ਉਹ ਵੀ ਘਰੀ ਬੈਠਾ ਜੀ, ਸਾਲ ਹੋ ਗਿਆ।
ਅੱਛਾ, ਫਿਰ ਤੁਸੀਂ ਕਮਾਉਂਦੇ ਹੋ ਸਾਰਾ?
ਹਾਂਜੀ, ਮੈਂ ਹੀ ਕਮਾਉਣੀ ਹੈ।
ਅੱਛਾ, ਫਿਰ ਤੁਸੀਂ ਸਵੇਰੇ ਕਿੰਨੇ ਕੁ ਵਜੇ ਨਿਕਲ ਜਾਂਦੇ ਹੋ ਘਰੋਂ?
ਤੜਕੇ ਮੈਂ 5 ਵਜੇ ਜਾਂਦੀ ਹਾਂ ਜੀ।
5 ਵਜੇ ਨਿਕਲ ਕੇ ਪਹਿਲਾਂ ਸਬਜ਼ੀ ਲਿਆਂਦੇ ਹੋ ਸ਼ਹਿਰੋਂ?
ਹਾਂਜੀ ਹਾਂਜੀ, ਪਹਿਲਾਂ ਬਰਨਾਲੇ ਤੋਂ ਲੈਣ 5 ਵਜੇ ਜਾ ਕੇ, ਫਿਰ ਉੱਥੇ ਵੇਹੀਆਂ 'ਚ ਵੇਚਦੇ ਹਾਂ ਜੀ। ਘਰੇ ਵੀ ਮਾੜੀ ਮੋਟੀ ਜਿਹੜੀ ਕੋਈ ਲੋਟ ਕਰਨ ਵਾਲੀ ਉਹ ਵੀ ਕਰਦੇ ਹਾਂ ਜੀ।
ਹੁਣ ਜਿੱਦਾਂ ਮੀਂਹਾਂ ਦਾ ਮੌਸਮ ਹੈ, ਫਿਰ ਮੌਸਮ 'ਚ ਘਰ ਬਹਿ ਜਾਂਦੇ ਹੋ ਜਾਂ ਮੌਸਮ 'ਚ ਵੀ ਐਦੀ ਮੀਂਹ ਦੇ ਵਿੱਚ ਵੀ ਭੱਜੀ ਫਿਰਦੇ ਹੋ?
ਮੌਸਮ 'ਚ ਵੀ ਜਾਂਦੇ ਹਾਂ ਜੀ ਖਰਾਬ, ਹਾਂ ਮੀਂਹ 'ਚ ਵੀ ਜਾਂਦੇ ਹਾਂ ਜੀ, ਖਰਾਬ ਵੀ ਹੋ ਜਾਂਦੀ ਹੈ, ਮੀਂਹ 'ਚ ਵੀ ਜਾਣਾ ਪੈਂਦਾ ਜੀ।
ਇਹ ਫਿਰ ਨੁਕਸਾਨ ਤੁਹਾਨੂੰ ਝੱਲਣਾ ਪੈਂਦਾ?
ਹਾਂਜੀ, ਝੱਲਣਾ ਪੈਂਦਾ।
ਅੱਛਾ।
ਮੀਂਹ 'ਚ ਜਦੋਂ ਹੁਣ ਸਬਜ਼ੀ ਮੈਥੋਂ ਹੁਣ ਲੈਂਦੇ ਨੇ ਜੀ, ਫਿਰ ਮੀਂਹ 'ਚ ਕਿੱਥੇ ਜਾਣਗੇ? ਮੀਂਹ 'ਚ ਵੀ ਫਿਰ ਮੈਨੂੰ ਦੇਣੀ ਪੈਂਦੀ ਹੈ।
ਹਾਂ, ਜਿਹੜੇ ਗਾਹਕ ਪੱਕੇ ਬਣੇ ਹੋਏ ਆ।
ਹਾਂਜੀ, ਉਹਨਾਂ ਦੇ ਵੀ ਘਰੇ ਫੜਾਉਣੀ ਪੈਂਦੀ ਹੈ।
ਹੂੰ
ਜਦੋਂ ਹੁਣ ਆਪਾਂ ਨੂੰ ਹੁਣ ਸੁੱਕ ਸੁੱਕ ਪੱਕੇ 'ਚ ਜੀ ਸਬਜ਼ੀ ਲੈਂਦੇ ਨੇ, ਫਿਰ ਮੀਂਹ 'ਚ ਕੌਣ ਦੇਊਗਾ ਜੀ ਉਹਨਾਂ ਨੂੰ?
ਹੂੰ। ਫਿਰ ਬੇਬੇ ਆਰਾਮ ਕਦੋਂ ਕਰਦੇ ਹੋ ਤੁਸੀਂ?
ਆਰਾਮ ਤਾਂ ਹੱਥ ਨਹੀਂ ਮਿਲਦਾ ਘੰਟੇ 2 ਘੰਟੇ ਜੀ, ਉਹ ਵੀ ਨੀਂਦ ਨਹੀਂ ਆਉਂਦੀ। 2 ਦਿਨ ਹੋ ਗਏ ਨੀਂਦ ਜਮੀ ਨਹੀਂ ਆਈ ਜੀ।
ਹੂੰ। ਘਰ ਦਾ ਫਿਰ ਰੋਟੀ ਪਾਣੀ ਵੀ ਤੁਸੀਂ?
ਉਹ ਰੋਟੀ ਪਾਣੀ ਉਹ ਅੱਗੇ ਪਕਾ ਲੈਂਦੀ ਤੀ, ਹੁਣ ਜੀ ਚੱਲ ਦੇ ਦਿੰਦੇ ਨੇ ਰੋਟੀ। ਮੁੰਡਾ ਜਿਹੜਾ ਬਹੂ ਮੁੰਡੇ ਦੇ ਸੱਟ ਵੱਜੀ, ਉਹ ਬਹੂ ਦੇ ਦਿੰਦੀ ਹੁਣ।
ਹੂੰ। ਸੌਖੀ ਨੀਂਦ ਨਹੀਂ ਆਉਂਦੀ?
ਨਾ ਜੀ, ਆਉਂਦੀ ਨਹੀਂ।
ਹੂੰ। ਕਿਹੜੀ ਚੀਜ਼ ਤੋਰੀ ਰੱਖਦੀ ਆ?
ਕੀ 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 ਦੱਸਾਂ ਜੀ, ਸਾਰੀਆਂ ਟੈਨਸ਼ਨਾਂ ਨੇ।
ਹੂੰ। ਤੁਹਾਡੀ ਅਸੀਂ ਤਾਂ ਹੀ ਕਵਰੇਜ ਕਰਨ ਆਏ ਆ, ਜੇ ਤੁਹਾਨੂੰ ਕੋਈ ਦੁੱਖ ਆ ਨਾ ਤੁਸੀਂ ਖੁੱਲ੍ਹ ਕੇ ਦੱਸੋ, ਤੁਹਾਡੀ ਮਦਦ ਹੋ ਸਕੇ। ਲੋਕ ਬਹੁਤ ਭੈਣ ਭਰਾ ਵਾ ਜਿਹੜੇ ਹਮੇਸ਼ਾ ਮਦਦ ਕਰਨ ਦੇ ਲਈ ਅੱਗੇ ਆਉਂਦੇ ਆ। ਇਹ ਗੁਰਸਿੱਖ ਬੀਬੀ ਆ, ਮੈਂ ਇੱਕ ਵਾਰ ਫਿਰ ਕਹਿ ਦੇਵਾਂ, ਗੁਰਸਿੱਖ ਬੀਬੀ ਆ, ਪਿੰਡ ਧਨੌਲਾ ਦੇ ਵਿੱਚ ਉੱਚੀ ਉੱਚੀ ਆਵਾਜ਼ ਮਾਰਦੀ ਹੈ ਸਬਜ਼ੀ ਦੀ। ਤਾਂ ਉਸ ਤੋਂ ਬਾਅਦ ਇਹ ਰੇਹੜੀ ਹੈ, ਇਹ ਰੇਹੜੀ ਬੇਬੇ ਕਿਸੇ ਨੇ ਲੈ ਕੇ ਦਿੱਤੀ ਸੀ?
ਮੇਰੇ ਭਤੀਜੀ ਨੇ ਲੈ ਕੇ ਦਿੱਤੀ ਸੀ ਜੀ।
ਅੱਛਾ।
ਹਾਂਜੀ।
ਭਤੀਜੀ ਕਿੱਦਾਂ ਪੁੱਛਦੀ ਹੈ ਤੁਹਾਨੂੰ, ਮਦਦ ਕਰ ਦਿੰਦੀ ਹੈ?
ਉਹ ਮੈਂ ਵੀ ਬੇਵਦਾ ਜੀ, ਉਹ ਵੀ ਬੇਵਦਾ।
ਅੱਛਾ।
ਲੋੜ ਹੁੰਦੀ ਹੈ, ਉਹ ਮੁੰਡਾ ਉਹਦਾ ਚੱਲ ਸਲਾਗਾ, ਉਹ ਕਹਿੰਦਾ ਨਾਨੀ, ਕਹਿੰਦਾ ਮੈਂ ਲੈ ਕੇ ਦੇ ਦੇਣਾ, ਮੈਨੂੰ ਹੌਲੀ ਹੌਲੀ ਮੋੜਨੀ।
ਹੂੰ। ਗਰਮੀ ਦੇ ਨਾਲ ਧੁੱਪੇ ਬੇਬੇ ਭਿੱਜੀ ਰਹਿੰਦੀ ਆ। ਕਿੱਦਾਂ ਐਨੀ ਕੜਕਦੀ ਧੁੱਪ ਆ, ਕਈ ਵੇਲੇ ਮੌਸਮ ਖਰਾਬ ਹੁੰਦਾ, ਫਿਰ ਵੀ ਬੇਬੇ ਚੈਨ ਦੀ ਨੀਂਦ ਨਹੀਂ ਲੈ ਪਾਉਂਦੀ। ਇਹ ਢਿੱਡ ਦੀ ਅੱਗ ਜਿਹੜੀ ਤੋਰੀ ਰੱਖਦੀ ਆ।
ਹਾਂਜੀ, ਤੋਰੀ ਰੱਖਦੀ ਹਰ ਵਕਤ।
ਹੂੰ। ਅੱਛਾ, ਫਿਰ ਇਹ ਰੇੜਾ ਕਿਸੇ ਨੇ ਲੈ ਕੇ ਦਿੱਤਾ ਸੀ?
ਹਾਂਜੀ, ਮੇਰੇ ਭਤੀਜੀ ਉਹਦੇ ਮੁੰਡੇ ਨੇ ਲੈ ਕੇ ਦਿੱਤਾ ਸੀ, ਭਤੀਜੀ ਕੋਈ ਸਮਝੋ, ਉਹ ਵੀ ਬੇਵਦਾ ਜੀ।
ਬੇਬੇ ਤੁਸੀਂ ਹੱਕ ਦੀ ਖਾ ਰਹੇ ਹੋ ਹਨਾ, ਇੱਜ਼ਤ ਦੇ ਨਾਲ ਆਪਣਾ ਕਮਾ ਰਹੇ ਹੋ। ਇਹ ਕਿਵੇਂ ਮਨ ਦੇ ਵਿੱਚ ਆਇਆ ਸੀ ਕਿ ਮੈਂ ਘਰ ਆਰਾਮ ਦੇ ਨਾਲ ਨਹੀਂ ਬੈਠਣਾ, ਜੇ ਮੈਨੂੰ ਕੋਈ ਪੁੱਛਣ ਵਾਲਾ ਨਹੀਂ ਤਾਂ ਮੈਂ ਖੁਦ ਕਮਾਣੀ ਆ? ਇਹ ਕਿੱਦਾਂ ਮਨ ਚ ਆਇਆ ਸੀ?
ਇਹੀ ਮਦਦ। ਇਹ ਮੇਰਾ ਜੀਜਾ ਜੀ ਇੱਥੇ ਭੂਆ ਦਾ ਮੁੰਡਾ ਜਮਾਈ ਸੀਗਾ, ਤੇ ਉਹ ਸਬਜ਼ੀ ਵੇਚਦਾ ਸੀ ਪਹਿਲਾਂ, ਛੋਲੇ ਵੀ ਵੇਚਦਾ ਸੀ।
ਅੱਛਾ। ਹਾਂ।
ਉਹ ਕਹਿੰਦਾ ਬੌਲਗੇ ਹੱਸ ਕੇ ਜੇ ਮੈਨੂੰ ਮਖੌਲ ਕਰਕੇ ਕਹਿੰਦਾ, ਕਹਿੰਦਾ ਇੱਥੇ ਬੈਠੀ ਰਹਿੰਦੀ ਆ, ਕਹਿੰਦਾ ਟੋਕਰਾ ਲੈ ਲੈ, ਕਹਿੰਦਾ ਸਬਜ਼ੀ ਵੇਚਣ ਲੱਗ ਜਾ, ਕਹਿੰਦਾ ਇੱਥੇ ਲੜਾਈ ਤੋਂ ਟਲੀ ਰਹੇਂਗੀ।
ਹੂੰ। ਅੱਛਾ। ਹੂੰ
ਪਹਿਲਾਂ ਟੋਕਰੇ 'ਚ ਵੇਚੀ ਜੀ ਥੋੜਾ ਚਿਰ, ਫਿਰ ਮੈਨੂੰ ਰੇਹੜੀ ਦਾ ਸੁਭਾਅ ਪੈ ਗਿਆ ਜੀ, ਫਿਰ ਰੇਹੜੀ ਲੈ ਲਈ।
ਹੂੰ। ਹਾਸੇ ਹਾਸੇ ਚ ਕਹੀ ਸੀ ਗੱਲ, ਦਿਲ ਤੇ ਲਾ ਲਈ ਸੀ ਤੁਸੀਂ?
ਹਾਂਜੀ, ਮਖੌਲ ਕਰਿਆ ਸੀ ਉਹਨੇ ਮੈਨੂੰ, ਮੇਰਾ ਜੀਜਾ ਲੱਗਦਾ ਸੀ।
ਅੱਛਾ, ਫਿਰ ਤੁਸੀਂ ਸੋਚ ਲਿਆ ਕਿ ਮੈਂ ਤਾਂ ਹੁਣ ਏਦਾਂ ਹੀ ਕਰਨੀ ਆ।
ਹਾਂਜੀ ਹਾਂ, ਮੈਂ ਸੋਚ ਲਿਆ ਵੀ ਮੈਂ ਇੱਦਾਂ ਹੀ ਕਰਨਾ ਜੀ।
ਹੂੰ। ਇਸ ਕੰਮ ਦੇ ਵਿੱਚ ਕੋਈ ਔਖ ਵੀ ਆਉਂਦੀ, ਮੁਸ਼ਕਿਲ ਆਉਂਦੀ ਆ?
ਮੁਸ਼ਕਲ ਆਉਂਦੀਆਂ ਨੇ ਜਦੋਂ ਧੁੱਪ ਹੁੰਦੀ ਹੈ ਜੀ, ਮੁੜਕਾ ਆਉਂਦਾ, ਬਹੁਤ ਔਖਿਆਈ ਆਉਂਦੀ ਹੈ ਜੀ।
ਹੂੰ ਹੂੰ ਹੂੰ।
ਹੁਣ 12 ਵਜੇ ਮੁੜੂ ਜੀ, 12 ਵਜੇ ਦੇਖ ਲਓ ਕਿੰਨੀ ਧੁੱਪ ਹੋਊਗੀ ਜੀ।
ਹੂੰ।
ਬਹੁਤ ਮੁਸ਼ਕਲ ਆ।
ਮਦਦ ਕਰਦਾ ਵਾ ਕੋਈ? ਕਿਸੇ ਨੂੰ ਕਹਿੰਦੇ ਹੋ ਜਿੱਦਾਂ ਇਹ ਪਿੰਡ ਵਾਲੇ ਸਬਜ਼ੀ ਲੈ ਲੈਂਦੇ ਆ, ਕੁਛ ਮਦਦ ਹੋ ਜਾਂਦੀ, ਕੋਈ ਹੋਰ ਜਿੱਦਾਂ ਦਾਨੀ ਸੱਜਣ ਹੋ ਗਿਆ, ਕਦੇ ਕਹਿੰਦਾ ਹੈ ਕਿ ਭੈਣ ਮੈਂ ਤੇਰਾ ਹੱਥ ਫੜਦਾ ਵਾਂ, ਮੈਂ ਤੇਰੀ ਮਦਦ ਕਰਦਾ ਵਾਂ?
ਹਾਲ ਤੱਕ ਕਿਸੇ ਨੇ ਨਹੀਂ ਕਰੀ ਜੀ, ਦੋ ਨੇ ਕਰੀ ਆ, ਉਹ ਵੀ ਜਿਹੜੇ ਮੈਂ ਤੁਹਾਨੂੰ ਵੀ ਪਹਿਲਾਂ ਵੀ ਦੱਸਿਆ ਜੀ, ਉਹ ਕੁਛ ਸੀਮੈਂਟ ਲਿਆਂਦਾ, ਕੁਛ ਕੰਧ ਕੱਢ ਲਈ ਜੀ।
ਹੂੰ ਹੂੰ। ਅੱਛਾ।
ਹਾਂ, ਕੁਛ ਦਿਹਾੜੀਆਂ ਨੂੰ ਦੇ ਦਿੱਤੀ।
ਪੈਨਸ਼ਨ ਮਿਲਦੀ ਹੈ?
ਹਾਂਜੀ।
ਘਰ ਵਾਲਾ ਕੀ ਹੋ ਗਿਆ ਸੀ ਉਹਨਾਂ ਨੂੰ?
ਉਹਨੂੰ ਅਟੈਕ ਹੋ ਗਿਆ ਜੀ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਗਏ?
4 ਸਾਲ ਹੋ ਗਏ ਜੀ।
4 ਸਾਲ ਹੋ ਗਏ ਪੂਰੇ ਹੋਇਆਂ ਨੂੰ।
ਹਾਂਜੀ।
ਤੇ ਉਸ ਤੋਂ ਬਾਅਦ ਜਵਾਕਾਂ ਨੇ ਪੁੱਛਿਆ ਨਹੀਂ?
ਨਾ ਜੀ।
ਫਿਰ ਇਕੱਲੇ ਜ਼ਿੰਦਗੀ ਬੀਬੀ ਸੁੱਖੀ ਨਿਕਲ ਰਹੀ ਆ?
ਸੌਖੀ ਤਾਂ ਕਿਹੜੀ ਨਿਕਲਦੀ ਆ, ਬਸ ਟੈਨਸ਼ਨਾਂ 'ਚ ਹੀ ਆ ਜੀ।
ਟੈਨਸ਼ਨਾਂ ਚ ਹੀ ਆ, ਟੈਨਸ਼ਨਾਂ ਵਧੀ ਜਾ ਰਹੀਆਂ।
ਅੱਗੇ ਮਾੜੀ ਵਧੀ ਜਾ ਰਹੀ ਨਾ, ਅੱਗੇ ਮਾੜੀ ਮੋਟੀ ਨੀਂਦ ਆ ਜਾਂਦੀ, ਹੁਣ ਤਾਂ 2 ਦਿਨ ਹੋ ਗਏ ਨੀਂਦ ਵੀ ਨਹੀਂ ਆਉਂਦੀ ਜੀ।
ਕੀ ਹੋ ਗਿਆ?
ਬਸ ਉਹੀ ਟੈਨਸ਼ਨ ਪਤਾ ਹੀ ਹੈ ਤੁਹਾਨੂੰ ਜੀ।
ਤੁਸੀਂ ਕਹਿੰਦੇ ਸੀ ਕਿ ਕਈ ਵਾਰ ਇਦਾਂ ਵੀ ਹੋ ਜਾਂਦਾ ਕਿ ਬੱਚੇ ਕੁਝ ਬੋਲ ਵੀ ਦਿੰਦੇ ਆ, ਜ਼ਿਆਦਾ ਕੁਝ ਬੋਲਦੇ ਆ, ਗਾਲਾਂ ਕੱਢਦੇ ਆ।
ਬਸ ਚੱਲਦਾ ਹੀ ਰਹਿੰਦਾ, ਤੁਹਾਨੂੰ ਪਤਾ ਹੀ ਹੈ ਜੀ।
ਕਈ ਵਾਰ ਮਾਵਾਂ ਇਦਾਂ ਦੀਆਂ ਚੀਜ਼ਾਂ ਦਿਲ ਦੇ ਵਿੱਚ ਹੀ ਲੁਕੋ ਲੈਂਦੀਆਂ, ਭਾਵੇਂ ਚਾਹੇ ਜਿੰਨੇ ਮਰਜ਼ੀ ਦੁੱਖ ਹੋਣ, ਪਰ ਔਲਾਦ ਦੀ ਫਿਰ ਵੀ ਕਈ ਵਾਰ ਮਾਵਾਂ ਝਿਜਕ ਜਾਂਦੀਆਂ ਕਿ ਕੀ ਕਹਿਣਾ ਔਲਾਦ ਨੂੰ ਮਾੜਾ ਨਾ। ਤੁਸੀਂ ਵੀ ਇੱਥੇ ਬੇਬੇ ਦੇਖਦੇ ਹੋ ਇਹਨਾਂ ਨੂੰ ਮਿਹਨਤ ਕਰਦੇ ਹੋਏ?
ਹਾਂ, ਕਰ ਦੇਖਦੇ ਹੁਣ ਤੇ ਪਤਾ ਹੀ ਆ ਹੁਣ।
ਹੂੰ।
ਇਹ ਹਰ ਵਕਤ ਧੁੱਪ 'ਚ ਫਿਰਦੀ ਆ, ਛਾਂ 'ਚ ਫਿਰਦੀ ਆ।
ਨੱਠੇ ਭੱਜੇ ਫਿਰਦੇ ਰਹਿੰਦੇ ਆ।
ਹਾਂ, ਇਹ ਤਾਂ
ਹੂੰ
ਤੜਕੇ 5 ਵਜੇ ਜਾ ਕੇ ਆਥਣੇ ਉਹਦੇ ਧਰੇ ਆਉਂਦੀ ਆ ਸਮਾਨ, ਫਿਰ ਚੱਕ ਕੇ ਲੈ ਕੇ ਆਉਂਦੀ ਆ, ਫਿਰ ਸਬਜ਼ੀ ਲੈ ਕੇ ਆਉਂਦੀ ਹੈ।
ਹੂੰ
ਪਹਿਲਾਂ ਬੱਸਾਂ 'ਤੇ ਲਿਆਉਂਦੀ ਹੈ, ਫਿਰ ਉੱਥੋਂ ਠੇਲੀ 'ਚ ਲਿਆਉਂਦੀ ਹੈ, ਫਿਰ ਆ ਕੇ ਆਪਦੀ ਮਿਹਨਤ ਇਹਨੂੰ ਤਿਆਰੀ ਕਰਦੀ ਹੈ, ਫਿਰ ਵਿਚਾਰੀ ਆ ਕੇ ਆਪਦੀ ਰੁਜ਼ਗਾਰ ਤੋਰਦੀ ਹੈ।
ਹੂੰ ਹੂੰ। ਬੇਬੇ, ਫਿਰ ਬੱਸ ਦੇ ਵਿੱਚ ਸਾਰਾ ਤੁਸੀਂ ਲੈ ਕੇ ਆਉਂਦੇ ਹੋ?
ਹਾਂਜੀ, ਹਾਂ, ਬੱਸ 'ਚ ਲੈ ਕੇ ਆਉਂਦੀ ਹਾਂ ਜੀ ਤੜਕੇ।
ਅੱਛਾ।
ਹਾਂਜੀ।
ਪਹਿਲਾਂ ਤੁਸੀਂ ਬੱਸੇ ਚੜ੍ਹਨਾ, ਫਿਰ ਇੰਨਾ ਸਮਾਨ ਕਿੱਦਾਂ ਢੋਂਦੇ ਹੋ, ਚੱਕਦੇ ਕਿੱਦਾਂ ਹੋ?
ਉਹ ਬੱਸ ਵਿੱਚੋਂ ਹੁੰਦੇ ਚੰਗੇ ਵੀ ਹੁੰਦੇ ਨੇ ਪੁੱਤ, ਕੰਡਕਟਰ ਨੇ ਜਿਹੜੇ ਵਿਚਾਰੇ ਧਰਾ ਲੈਂਦੇ ਨੇ ਜੀ।
ਹੂੰ। ਅੱਛਾ, ਉਹਨਾਂ ਨੂੰ ਕਹਿੰਦੇ।
ਹਾਂ ਹਾਂ, ਉਹ ਮੈਂ ਕਹਿੰਦੀ ਨਹੀਂ ਜੀ, ਉਹ ਆਪ ਹੀ ਸੋਚ ਲੈਂਦੇ ਨੇ, ਆਪ ਹੀ ਸੋਚ ਲੈਂਦੇ ਨੇ, ਬੱਸ 'ਚ ਮੈਥੋਂ ਧਰਾ ਲੈਂਦੇ ਨੇ ਫੜ ਕੇ, ਲਹਾਉਂਦੇ ਵੀ ਨੇ ਜੀ।
ਅੱਛਾ, ਆਪ ਹੀ ਸੋਚ ਲੈਂਦੇ। ਅੱਛਾ।
ਹਾਂ ਜੀ।
ਹੁਣ ਫਿਰ ਤੁਸੀਂ ਘਰ ਕਦੋਂ ਜਾਣਾ ਵਾ?
ਘਰੇ ਮੈਂ 12 ਕੁ ਵਜੇ ਜਾਊਂ ਜੀ।
ਪੱਕੀ ਰੋਟੀ ਮਿਲ ਜਾਂਦੀ ਆ ਘਰ?
ਹਾਂਜੀ, ਮਿਲਦੀ ਹੈ ਹੁਣ, ਪਹਿਲਾਂ ਤਾਂ ਕਿਹੜਾ ਪੁੱਛਦੇ ਸੀ, ਹੁਣ ਦਿੰਦੇ ਨੇ ਜੀ।
ਹੂੰ। ਅੱਛਾ ਬੇਬੇ, ਪੈਨਸ਼ਨ ਜਿਹੜੀ ਮਿਲਦੀ ਆ ਉਹਨਾਂ ਗੁਜ਼ਾਰਾ ਕਿੱਦਾਂ, ਕੁਛ ਮਦਦ ਹੋ ਜਾਂਦੀ ਆ?
ਉਹਦੇ ਨਾਲ ਦਵਾਈ ਬੂਟੀ ਆ ਜਾਂਦੀ ਹੈ ਜੀ, ਸਾਹ ਦੀ ਪ੍ਰੋਬਲਮ ਨਾਲ।
ਅੱਛਾ, ਸਾਹ ਦੀ ਪ੍ਰੋਬਲਮ ਆ ਤੁਹਾਨੂੰ?
ਹਾਂਜੀ, ਉਹਦੀ ਦਵਾਈ ਔਖਾ ਜੀ, ਫਿਰ ਉਹਦੀ ਦਵਾਈ ਬੂਟੀ ਆ ਜਾਂਦੀ ਹੈ ਜੀ।
ਸਾਹ ਦੀ ਪ੍ਰੋਬਲਮ 'ਚ ਤਾਂ ਗਰਮੀ 'ਚ ਬਹੁਤ ਔਖਾ ਹੁੰਦਾ ਵਾ। ਅੱਛਾ, ਫਿਰ ਦਵਾਈ ਨਾਲ ਤੁਰੇ ਫਿਰਦੇ ਹੋ?
ਹਾਂਜੀ, ਦਵਾਈ ਨਾਲ ਤੁਰੇ ਫਿਰਦੇ ਹਾਂ ਜੀ।
ਬਜ਼ੁਰਗ ਤਾਂ ਕਹਿ ਦਿੰਦੇ ਸਾਡੀਆਂ ਲੱਤਾਂ ਬਹੁਤ ਦੁਖਦੀਆਂ, ਗੋਡੇ ਬਹਿ ਗਏ, ਤੁਹਾਡੇ ਨਾਲ ਨਹੀਂ ਏਦਾਂ ਕੁਝ ਹੁੰਦਾ?
ਮੈਥੋਂ ਤਾਂ ਹੁਣ ਕੁਛ ਵੀ ਨਹੀਂ ਦੁਖਦਾ ਜੀ, ਜਦੋਂ ਸਰਦਾ ਨਹੀਂ।
ਹੂੰ। ਸਾਰੇ ਦਰਦ ਦੂਰ ਹੋ ਜਾਂਦੇ ਆ?
ਕਰਨਾ ਪੈਂਦਾ, ਸਾਰੇ ਦੂਰ ਹੁੰਦੇ ਨੇ ਜੀ, ਜਦੋਂ ਸਰਦਾ ਨਹੀਂ ਫਿਰ ਸਰਨਾ ਪੈਂਦਾ ਜੀ।
ਸਾਰਨਾ ਪੈਂਦਾ ਵਾ। ਹੂੰ।
ਘਰ ਜਾਂਦੇ ਹੋਊਗੇ ਜਦੋਂ ਤਾਂ ਸਾਰਾ ਸਰੀਰ ਦੁਖਦਾ ਹੋਣਾ ਫਿਰ, ਇੰਨੀ ਮਿਹਨਤ ਕੀਤੀ ਹੋਈ ਆ।
ਹਾਂ ਹਾਂ ਜੀ, ਉਹ ਰਾਤ ਨੂੰ ਨੀਂਦ ਨਹੀਂ ਆਉਂਦੀ ਜੀ, ਅਸੀਂ ਟੈਨਸ਼ਨ 'ਚ।
ਹੂੰ। ਅੱਛਾ, ਕਣਕ ਕੁਣਕ ਕਿੱਦਾਂ, ਇਦਾਂ ਰਾਸ਼ਨ ਮਿਲ ਜਾਂਦਾ?
ਉਸ ਰਾਸ਼ਨ ਤਾਂ ਸਾਨੂੰ 25 ਸਾਲ ਹੋ ਗਏ ਜੀ, ਕਣਕ ਮਿਲਦੀ ਨਾ ਘਰਾਂ ਨੂੰ ਮਿਲਦੀ ਹੈ, ਸਾਨੂੰ ਤਾਂ ਕਿਸੇ ਨੂੰ ਵੀ ਨਹੀਂ ਮਿਲਦੀ ਜੀ।
ਅੱਛਾ।
25 ਸਾਲ ਹੋ ਗਏ ਰਾਸ਼ਨ ਕਾਰਡ ਕੱਟੇ ਨੂੰ ਜੀ।
ਹੂੰ।
ਮੈਂ ਤਾਂ ਜਿਹੜੀ ਲੈਤੀ ਤੀ, ਮੈਂ ਮੇਰੀ ਮਾਸੀ ਗੁਜ਼ਰ ਗਈ ਬੀਕਾਨੇਰ ਜੀ, ਉੱਥੇ ਵਗ ਗਈ, ਮਗਰੋਂ ਨਸ਼ੇ ਵਾਲੇ ਲੈ ਕੇ ਕੱਢ ਕੇ ਜਿਹੜੀ ਕਮਾਂਟਲ ਹੈਗੀ ਤੀ ਜੀ।
ਹੂੰ।
ਕਣਕ ਤਾਂ ਸਾਡੇ ਖਰਾਬ ਕਰੇ ਨੇ, ਸਾਡੇ ਤਾਂ ਆਹ ਘਰਾਂ ਦੀ ਵੀ ਇਕੱਠੀ ਹੋਈ ਹੈ ਕਣਕ ਜੀ।
ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ। ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ। ਕਈ ਵਾਰ ਗੱਡੀਆਂ ਵਾਲੇ ਵੀ ਗੱਡੀਆਂ ਦੇ ਵਿੱਚ ਵੱਡੇ ਵੱਡੇ ਕਣਕ ਦੇ ਬੋਰੇ ਲੈ ਕੇ ਪੂਰੀਆਂ ਸੁਵਿਧਾਵਾਂ ਦਾ ਫਾਇਦਾ ਲੈਂਦੇ ਆ, ਪਰ ਜਿਨ੍ਹਾਂ ਗਰੀਬਾਂ ਨੂੰ ਇਹਨਾਂ ਸੁਵਿਧਾਵਾਂ ਦੀ ਅਸਲ ਦੇ ਵਿੱਚ ਲੋੜ ਹੁੰਦੀ ਆ, ਸ਼ਾਇਦ ਉਹਨਾਂ ਨੂੰ ਉਹ ਚੀਜ਼ਾਂ ਮਿਲਦੀਆਂ ਹੀ ਨਹੀਂ। ਇਹ ਬਜ਼ੁਰਗ ਬੇਬੀ ਹੈ, ਇਹ ਗੁਰਸਿੱਖ ਬੇਬੇ ਹੈ, ਜਿਸ ਨੂੰ ਬਹੁਤ ਲੋੜ ਹੈ ਅੱਜ ਤੁਹਾਡੀ ਮਦਦ ਦੀ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਸੀਂ ਦਸਵੰਧ ਕੱਢ ਲਈਏ, ਅਸੀਂ ਵੱਡੀਆਂ ਵੱਡੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾ ਲਈਏ, ਅਸੀਂ ਪੈਸਾ ਇੱਥੇ ਲਗਾ ਦਈਏ, ਉੱਥੇ ਲਗਾ ਦਈਏ, ਪਰ ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਉਸ ਪੈਸੇ ਦੀ ਬਹੁਤ ਲੋੜ ਹੁੰਦੀ ਹੈ, ਸ਼ਾਇਦ ਉਹ ਲੋਕ ਸਾਨੂੰ ਜਾਂ ਤਾਂ ਦਿਸਦੇ ਨਹੀਂ, ਅਗਰ ਸਾਡੀਆਂ ਅੱਖਾਂ ਸਾਹਮਣੇ ਆ ਵੀ ਜਾਣ ਤਾਂ ਅਸੀਂ ਇਗਨੋਰ ਕਰ ਦਿੰਦੇ ਹਾਂ, ਅਸੀਂ ਪਾਸੇ ਕਰ ਦਿੰਦੇ ਹਾਂ। ਪਰ ਅਸਲ ਦੇ ਵਿੱਚ ਇਹਨਾਂ ਬਜ਼ੁਰਗਾਂ ਨੂੰ ਬਹੁਤ ਲੋੜ ਹੈ, ਜਿਨ੍ਹਾਂ ਨੇ ਸ਼ਾਇਦ ਜਵਾਕਾਂ ਨੂੰ ਬਹੁਤ ਹੀ ਸੁਪਨਿਆਂ ਦੇ ਨਾਲ ਪੜ੍ਹਾਇਆ ਲਿਖਾਇਆ, ਵਿਆਹ ਦਿੱਤਾ, ਪਰ ਵਿਆਹ ਤੋਂ ਮਗਰੋਂ ਉਹ ਜਵਾਕ ਜਿਹੜੇ ਨੇ ਇਹੋ ਜਿਹੇ ਮਾਪਿਆਂ ਨੂੰ ਜਿਹੜਾ ਧੱਕੇ ਖਾਣ ਦੇ ਲਈ ਛੱਡ ਦਿੰਦੇ ਨੇ। ਇਹ ਬਜ਼ੁਰਗ ਬੇਬੇ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਧੁੱਪਾਂ ਦੇ ਵਿੱਚ ਦਿਨ ਰਾਤ ਇੱਕ ਕਰਦੀ ਹੈ, ਮਿਹਨਤ ਕਰਦੀ ਹੈ। ਭਾਵੇਂ ਉਮਰ ਹੋ ਚੁੱਕੀ ਹੈ, ਪਰ ਫਿਰ ਵੀ ਮਿਹਨਤ ਪੱਖੋਂ ਇਸ ਬੇਬੇ ਨੇ ਹੌਸਲਾ ਨਹੀਂ ਹਾਰਿਆ। ਇਹ ਗੁਰਸਿੱਖ ਬੇਬੇ ਨੂੰ ਅੱਜ ਮਦਦ ਦੀ ਲੋੜ ਹੈ। ਗੁਰਸਿੱਖ ਵੀਰ ਭੈਣ ਜਿੰਨੇ ਵੀ ਨੇ, ਜਿਹੜੇ ਵੀ ਲੋਕ ਦਾਨੀ ਸੱਜਣ ਨੇ, ਜਿਨ੍ਹਾਂ ਦਾ ਵੀ ਦਿਲ ਬਹੁਤ ਵੱਡਾ ਹੈ, ਜਿਹੜੇ ਵੀ ਇਸ ਬੇਬੇ ਦੀ ਮਦਦ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਇਸ ਪਿੰਡ ਦੇ ਵਿੱਚ ਆ ਕੇ ਇਸ ਬੇਬੇ ਦੀ ਮਦਦ ਕਰਨ। ਇਸ ਬੇਬੇ ਦੇ ਕੋਲੋਂ ਅਗਰ ਸਬਜ਼ੀ ਲੈ ਕੇ ਮਦਦ ਹੋ ਸਕਦੀ ਹੈ, ਬੇਬੇ ਨੂੰ ਪੈਸੇ ਦੇ ਕੇ ਮਦਦ ਹੋ ਸਕਦੀ ਹੈ, ਬੇਬੇ ਦੇ ਨਾਲ ਦੋ ਘੜੀਆਂ ਪਿਆਰ ਦੀਆਂ, ਦੋ ਘੜੀਆਂ ਜਿਹੜੀਆਂ ਇੱਕ ਤਰੀਕੇ ਦੇ ਨਾਲ ਇਹਨਾਂ ਦੇ ਦੁੱਖ ਸਾਂਝੇ ਕੀਤੇ ਜਾ ਸਕਦੇ ਆ, ਤਾਂ ਉਹ ਵੀ ਬਹੁਤ ਵੱਡੀ ਮਦਦ ਹੋਵੇਗੀ। ਮਹਿੰਦਰ ਕੌਰ ਹੈ ਜੀ, ਪਿੰਡ ਧਨੌਲਾ ਹੈ, ਬਰਨਾਲਾ ਜ਼ਿਲ੍ਹਾ ਹੈ, ਜਿੱਥੇ ਇਹ ਬੇਬੇ ਰੋਜ਼ ਹੀ ਇਸ ਤਰੀਕੇ ਦੇ ਨਾਲ ਰੇਹੜੇ ਤੇ ਸਬਜ਼ੀਆਂ ਵੇਚਦੀ ਹੈ। ਬੇਬੇ, ਫੇਰ ਕਿਵੇਂ ਹੋਕਾ ਦਿੰਦੇ ਹੋ?
ਹੋਕਾ ਦੇ ਨੇ ਕੱਦੂ ਲਓ, ਭਰਿੰਡੀਆਂ ਲਓ, ਤੋਰੀਆਂ ਲਓ, ਅਰਬੀ ਲਓ, ਪੇਠਾ ਲਓ, ਗੋਭੀ ਲਓ, ਮਟਰ ਲਓ, ਆਲੂ ਲਓ, ਬੈਂਗਣੀ ਲਓ। ਹੋਕਾ ਦੇਣਾ ਪੈਂਦਾ। ਹੁਣ ਤਾਂ ਘੱਟ ਆਵਾਜ਼ ਆ ਜੀ, ਫਿਰ ਉੱਚੀ ਕਰਨਾ ਪੈਂਦਾ, ਅੰਦਰ ਪੱਖੇ ਛੱਡੇ ਹੁੰਦੇ ਨੇ ਜੀ।
ਬੰਦੇ ਦੇਖਦੇ ਸੀ ਅਸੀਂ ਸਬਜ਼ੀਆਂ ਵੇਚਦੇ, ਪਰ ਹੁਣ ਔਰਤਾਂ ਵੀ ਘਰੋਂ ਬਾਹਰ ਨਿਕਲ ਕੇ ਰੇਹੜੀਆਂ ਤੇ ਬੈਠ ਕੇ ਜਦੋਂ ਇੱਕ ਬਜ਼ੁਰਗ ਬੇਬੇ ਸਬਜ਼ੀ ਵੇਚਣ ਦਾ ਕੰਮ ਕਰਦੀ ਹੋਵੇ ਤਾਂ ਵਾਕਈ ਇਹ ਚੀਜ਼ ਸੋਚਾਂ ਦੇ ਵਿੱਚ ਪਾ ਦਿੰਦੀ ਹੈ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਇਗਨੋਰ ਨਾ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਲੋੜਵੰਦ ਜਿਹੜੇ ਇਹ ਲੋਕ ਨੇ, ਜਿਹੜੇ ਇਹਨਾਂ ਦੀ ਮਦਦ ਕਰ ਸਕਦੇ ਨੇ, ਉਹ ਦਾਨੀ ਸੱਜਣ ਉਹਨਾਂ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।
ਪਰ ਬੈਠਿਆ ਨਹੀਂ ਜਾਂਦਾ ਤੇ ਢਿੱਡ ਦੀ ਅੱਗ ਆ। ਪੈਰ ਐਂ ਦੁਖਦੇ ਨੇ ਪੁੱਤ, ਜਿਵੇਂ ਪਾਕ ਪਈ ਹੁੰਦੀ ਹੱਥ ਨੇ, ਨੀਂਦ ਨਹੀਂ ਆਉਂਦੀ। ਬਹੁਤ ਬੁਰਾ ਹਾਲ ਆ ਪੁੱਤ, ਕੋਈ ਨਹੀਂ ਪੁੱਛਦਾ। ਲੱਤਾਂ ਘੁੱਟਣ ਵਾਲਾ ਕੋਈ ਨਹੀਂ, ਕਹਿੰਦੇ ਨੇ ਮੇਰੀਆਂ ਘੁੱਟ ਦਿਓ।
ਵਾਹਿਗੁਰੂ
ਸਿੱਧੀ ਵਾਹਿਗੁਰੂ ਦਾ ਖਾਲਸਾ। ਹਾਂ।
ਵਾਹਿਗੁਰੂ ਦਾ।
ਉਸੇ ਦੀ ਆਸਰਾ ਪੁੱਤ ਮੈਨੂੰ ਤਾਂ। ਹਾਂ, ਹਾਂਜੀ, ਪੜ੍ਹਦੇ ਆ।
ਨਿਤਨੇਮ ਪੜ੍ਹਦੇ ਹੋ?
ਜੇ ਟਾਈਮ ਲੱਗਦਾ ਪੁੱਤ ਪੜ੍ਹ ਵੀ ਲੈਂਦੇ, ਨਹੀਂ ਨਹੀਂ ਵੀ ਸਹੀ, ਫਿਰ ਹੁਣ ਇੱਧਰ ਸੁਰਤੀ ਰਹਿੰਦੀ ਆ। ਹਾਂ ਹਾਂ, ਰੱਬ ਤੇ ਆਸਰਾ, ਉਸੇ ਦੀ ਹੈ ਮੇਰਾ ਤਾਂ।
ਰੱਬ ਤੇ ਆਸ ਹੈ ਪੂਰੀ? ਉਹਦੇ ਹੌਸਲੇ ਨਾਲ ਤੁਰੇ ਫਿਰਦੇ ਹੋ?
ਹਾਂ, ਉਸੇ ਦੇ ਹੌਸਲੇ ਨਹੀਂ ਤੁਰੇ ਫਿਰਦੇ ਜੀ।
ਕਰਤਾਰ ਕਦੇ ਤਾਂ ਕਦੇ ਆਰਾਮ ਦਊਗਾ।
ਕਦੇ ਤਾਂ ਮਹਾਰਾਜ ਬੜੂ ਕੋਈ ਭੈਣ ਭਾਈ ਹੋਊਗਾ, ਕੋਈ ਤਾਂ ਕਹੂਗਾ ਵੀ ਪੈ ਜਾ ਬੇਬੇ, ਹੁਣ ਦਮ ਲੈ ਲੈ।
ਵਾਹਿਗੁਰੂ।
ਹਾਂ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਉਸ ਦੀ ਆਸਰਾ ਮੈਨੂੰ ਤਾਂ ਪੁੱਤ।
ਕਹਿੰਦੇ ਦੁਨੀਆ ਤੇ ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ, ਕਫਨ ਦੇ ਵੀ ਕੋਈ ਜੇਬ ਨਹੀਂ ਹੁੰਦੀ ਜਦੋਂ ਬੰਦਾ ਮਰਿਆ ਪਿਆ ਹੁੰਦਾ ਹੈ, ਪਰ ਦੁਨੀਆ ਤੇ ਉਹ ਬੰਦਾ ਰਾਜਾ ਜ਼ਰੂਰ ਹੁੰਦਾ ਹੈ ਜਿਸਨੇ ਅੱਜ ਦੇ ਸਮੇਂ ਦੇ ਵਿੱਚ ਆਪਣੇ ਰੱਬ ਵਰਗੇ ਮਾਪੇ ਸਾਂਭ ਲਏ।